TPM EDUCATION ਉੱਪਰ ਅਸੀਂ 9ਵੀਂ ਤੋਂ 12ਵੀਂ ਜਮਾਤ ਦੇ ਮੈਥ ਵਿਸ਼ੇ ਨਾਲ ਸੰਬੰਧਿਤ ਵੀਡੀਓਜ਼ ਅਪਲੋਡ ਕਰਦੇ ਹਾਂ। ਸੋ ਇਹਨਾਂ ਸਾਰੀਆਂ ਹੀ ਵੀਡੀਓਜ਼ ਨੂੰ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਤੇ ਜਾ ਕੇ ਆਲ ਨੋਟੀਫਿਕੇਸ਼ਨ ਨੂੰ ਔਨ ਕਰੋ, ਤਾਂ ਜੋ ਐਜੂਕੇਸ਼ਨਲ ਵੀਡੀਓਜ਼ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਬੇਸਿਕਲੀ ਰੈਸ਼ਨਲ ਨੰਬਰ ਦੀਆਂ ਕੁਝ ਪ੍ਰੋਪਰਟੀਜ਼ ਹੁੰਦੀਆਂ ਨੇ, ਜਿਨ੍ਹਾਂ ਦੇ ਕ੍ਰਮਵਾਰ ਨਾਮ ਹਨ। ਨੰਬਰ 1 ਤੇ ਬੰਦ ਗੁਣ, ਜਿਸ ਨੂੰ ਕਿ ਇੰਗਲਿਸ਼ ਵਿੱਚ ਕਲੋਜ਼ਰ ਪ੍ਰਾਪਰਟੀ ਕਿਹਾ ਜਾਂਦਾ ਹੈ। ਨੰਬਰ 2 ਤੇ ਕਰਮ ਵਟਾਂਦਰਾ ਗੁਣ, ਜਿਸ ਨੂੰ ਇੰਗਲਿਸ਼ ਵਿੱਚ ਕਮਿਊਟੇਟਿਵ ਪ੍ਰਾਪਰਟੀ ਕਿਹਾ ਜਾਂਦਾ ਹੈ। ਨੰਬਰ 3 ਤੇ ਆਵੇਗਾ ਗੁਣਾਤਮਕ ਤਤਸਮਕ, ਜਿਸ ਨੂੰ ਇੰਗਲਿਸ਼ ਵਿੱਚ ਮਲਟੀਪਲਾਈਕੇਟਿਵ ਆਇਡੈਂਟੀਟੀ ਕਿਹਾ ਜਾਂਦਾ ਹੈ। ਨੰਬਰ 4 ਤੇ ਸੰਖਿਆਵਾਂ ਦਾ ਸਹਿਚਾਰਤਾ ਗੁਣ ਆਵੇਗਾ, ਜਿਸ ਨੂੰ ਇੰਗਲਿਸ਼ ਵਿੱਚ ਐਸੋਸੀਏਟਿਵ ਪ੍ਰੋਪਰਟੀ ਦਾ ਨਾਮ ਦਿੱਤਾ ਜਾਂਦਾ ਹੈ। ਤੇ ਸਭ ਤੋਂ ਲਾਸਟ ਵਿੱਚ ਨੰਬਰ 5 ਤੇ ਆਵੇਗਾ ਸੰਖਿਆਵਾਂ ਦਾ ਵੰਡਕਾਰੀ ਗੁਣ। ਨੰਬਰ 1 ਤੇ ਅਸੀਂ ਗੱਲਬਾਤ ਕਰਾਂਗੇ ਰੈਸ਼ਨਲ ਨੰਬਰਸ ਦੇ ਬੰਦ ਗੁਣ ਬਾਰੇ, ਜਿਸ ਨੂੰ ਇੰਗਲਿਸ਼ ਵਿੱਚ ਕਲੋਜ਼ਰ ਪ੍ਰਾਪਰਟੀ ਕਿਹਾ ਜਾਂਦਾ ਹੈ। ਇੱਥੇ ਅਸੀਂ ਸਿਰਫ ਗੁਣਾ ਵਾਲਾ ਆਪਰੇਸ਼ਨ ਹੀ ਲਵਾਂਗੇ। ਸੋ ਸੰਖਿਆਵਾਂ ਦੇ ਬੰਦ ਗੁਣ ਨੂੰ ਸਮਝਣ ਵਾਸਤੇ ਅਸੀਂ ਕੋਈ ਵੀ ਦੋ ਰੈਸ਼ਨਲ ਨੰਬਰ ਲਏ। ਮੰਨ ਲਓ ਮੇਰੇ ਕੋਲ ਫਸਟ ਰੈਸ਼ਨਲ ਨੰਬਰ ਹੈ 1/2, ਦੂਜਾ ਰੈਸ਼ਨਲ ਨੰਬਰ ਮੈਂ ਲੈ ਲਿਆ 1/4। ਤਾਂ ਇੱਥੇ ਗੁਣਾ ਵਾਲਾ ਆਪਰੇਸ਼ਨ ਹੀ ਆਪਾਂ ਲਵਾਂਗੇ। ਇਸ ਦੇ ਅਕੋਰਡਿੰਗ ਜੇਕਰ ਮੈਂ ਇਹਨਾਂ ਦੋਨੇ ਸੰਖਿਆਵਾਂ ਨੂੰ ਮਲਟੀਪਲਾਈ ਕਰਾਂ, 1/2 ਨੂੰ ਅਤੇ 1/4 ਨੂੰ, ਤਾਂ ਇਹਨਾਂ ਦਾ ਆਨਸਰ ਬਣਿਆ 1/8। ਤੇ ਆਪਾਂ ਜਾਣਦੇ ਹਾਂ ਕਿ 1/8 ਵੀ ਰੈਸ਼ਨਲ ਨੰਬਰ ਹੈ, ਕਿਉਂਕਿ ਰੈਸ਼ਨਲ ਨੰਬਰ ਦੀ ਡੈਫੀਨੇਸ਼ਨ ਕੀ ਹੁੰਦੀ ਹੈ ਕਿ ਉਹ ਸੰਖਿਆਵਾਂ ਜਿਨ੍ਹਾਂ ਨੂੰ p ਬਟਾ q ਦੇ ਰੂਪ ਵਿੱਚ ਲਿਖਿਆ ਜਾਵੇ। ਇੱਥੇ p ਅਤੇ q ਦੋਵੇਂ ਹੀ ਸੰਪੂਰਨ ਸੰਖਿਆਵਾਂ ਹਨ ਤੇ q ਜੋ ਹਰ ਹੈ, ਉਸ ਦਾ ਮੁੱਲ 0 ਦੇ ਬਰਾਬਰ ਨਹੀਂ ਹੋਵੇਗਾ। ਸੋ ਅਸੀਂ ਸਟਾਰਟਿੰਗ ਤੇ ਦੋ ਰੈਸ਼ਨਲ ਨੰਬਰ ਲਏ, 1/2 ਅਤੇ 1/4। ਜਦੋਂ ਇਹਨਾਂ ਦੋਨੇ ਸੰਖਿਆਵਾਂ ਦੇ ਉੱਤੇ, ਦੋਨੇ ਰੈਸ਼ਨਲ ਨੰਬਰ ਦੇ ਉੱਤੇ ਗੁਣਾ ਵਾਲਾ ਆਪਰੇਸ਼ਨ ਅਪਲਾਈ ਕੀਤਾ, ਤਾਂ ਆਨਸਰ ਸਾਡੇ ਕੋਲ ਆਇਆ 1/8, ਤੇ 1/8 ਵੀ ਸਾਡੇ ਕੋਲ ਇੱਕ ਰੈਸ਼ਨਲ ਨੰਬਰ ਹੈ।
ਇੱਥੋਂ ਸਾਨੂੰ ਇਹ ਗੱਲ ਸਿੱਖਣ ਨੂੰ ਮਿਲਦੀ ਹੈ ਕਿ ਜੇਕਰ ਅਸੀਂ ਦੋ ਰੈਸ਼ਨਲ ਨੰਬਰ ਲਈਏ, ਉਹਨਾਂ ਦੇ ਉੱਪਰ ਗੁਣਾ ਵਾਲਾ ਆਪਰੇਸ਼ਨ ਅਪਲਾਈ ਕਰੀਏ, ਤਾਂ ਉਸ ਦਾ ਆਨਸਰ, ਜੋ ਕਿ ਇੱਥੇ ਸਾਡੇ ਕੋਲ ਜਿਵੇਂ 1/8 ਬਣਿਆ ਹੈ, ਉਹ ਵੀ ਰੈਸ਼ਨਲ ਨੰਬਰ ਹੀ ਹੋਵੇਗਾ। ਤਾਂ ਸੰਖਿਆਵਾਂ ਦੇ ਅਜਿਹੇ ਗੁਣ ਨੂੰ ਸੰਖਿਆਵਾਂ ਦਾ ਬੰਦ ਗੁਣ ਕਿਹਾ ਜਾਂਦਾ ਹੈ। ਇਸ ਤੋਂ ਬਾਅਦ ਨੰਬਰ 2 ਤੇ ਆਪਾਂ ਸੰਖਿਆਵਾਂ ਦੇ ਕਰਮ ਵਟਾਂਦਰਾ ਗੁਣ ਬਾਰੇ ਸਿੱਖਦੇ ਹਾਂ। ਕਰਮ ਵਟਾਂਦਰਾ ਗੁਣ ਨੂੰ ਇੰਗਲਿਸ਼ ਵਿੱਚ ਕਮਿਊਟੇਟਿਵ ਜਾਂ ਅਬੀਲਨ ਪ੍ਰਾਪਰਟੀ ਦਾ ਨਾਮ ਦਿੱਤਾ ਜਾਂਦਾ ਹੈ। ਇੱਥੇ ਆਪਾਂ ਸਿਰਫ ਗੁਣਾ ਵਾਲੇ ਆਪਰੇਸ਼ਨ ਉੱਪਰ ਹੀ ਫੋਕਸ ਕਰਨਾ ਹੈ, ਭਾਵ ਸੰਖਿਆਵਾਂ ਦੇ ਉੱਪਰ ਸਿਰਫ ਗੁਣਾ ਵਾਲਾ ਆਪਰੇਸ਼ਨ ਹੀ ਅਪਲਾਈ ਕਰਾਂਗੇ। ਕਰਮ ਵਟਾਂਦਰਾ ਗੁਣ ਨੂੰ ਸਮਝਣਾ ਬਹੁਤ ਹੀ ਆਸਾਨ ਹੈ। ਐਗਜ਼ਾਮਪਲ ਦੇ ਤੌਰ ਤੇ ਮੰਨ ਲਓ ਮੈਂ ਕੋਈ ਵੀ ਦੋ ਸੰਖਿਆਵਾਂ ਲਈਆਂ। ਮੰਨ ਲਓ ਮੇਰੇ ਤੋਂ ਇੱਕ ਸੰਖਿਆ ਤੇ ਦੂਜੀ ਸੰਖਿਆ 8 ਹੈ। ਹੁਣ ਕਰਮ ਵਟਾਂਦਰਾ ਗੁਣ ਦੀ ਸਟੇਟਮੈਂਟ ਦੇ ਅਕੋਰਡਿੰਗ ਜੇਕਰ ਮੈਂ ਪਹਿਲਾਂ 4 ਲਵਾਂ ਤੇ ਫਿਰ 8 ਲਵਾਂ, ਯਾਨੀ ਕਿ 4 ਨੂੰ 8 ਨਾਲ ਫਿਰ ਮਲਟੀਪਲਾਈ ਕਰਕੇ ਮੇਰੇ ਕੋਲ ਆਨਸਰ ਬਣੇਗਾ 32, 32। ਹੁਣ ਮੈਂ ਪਹਿਲਾਂ 8 ਲਵਾਂਗਾ ਤੇ 4 ਨੂੰ ਬਾਅਦ ਚ ਲਵਾਂਗਾ ਤੇ ਇਹਨਾਂ ਦੇ ਉੱਪਰ ਮਲਟੀਪਲਾਈ ਦਾ ਆਪਰੇਸ਼ਨ ਅਪਲਾਈ ਕੀਤਾ। 8 4 ਦਾ ਆਨਸਰ ਵੀ ਮੇਰੇ ਕੋਲ 32 ਬਣਿਆ। ਸੋ ਕਮਿਊਟੇਟਿਵ ਪ੍ਰਾਪਰਟੀ ਦੇ ਵਿੱਚ ਜੇਕਰ ਅਸੀਂ ਸੰਖਿਆਵਾਂ ਦਾ ਪਲੇਸ ਚੇਂਜ ਵੀ ਕਰ ਦਈਏ, ਭਾਵ ਉਹਨਾਂ ਦਾ ਕਰਮ ਵਟਾਂਦਰਾ ਵੀ ਕਰ ਦਈਏ, ਤਾਂ ਵੀ ਆਪਰੇਸ਼ਨ ਪਰਫਾਰਮ ਕਰਨ ਤੋਂ ਬਾਅਦ ਉਹਨਾਂ ਦੇ ਰਿਜ਼ਲਟ ਉੱਪਰ ਕੋਈ ਵੀ ਫਰਕ ਨਹੀਂ ਆਉਂਦਾ। ਹਰ ਵਾਰੀ ਆਨਸਰ ਸੇਮ ਹੀ ਆਵੇਗਾ। ਹੁਣ ਕਰਮ ਵਟਾਂਦਰਾ ਗੁਣ ਨੂੰ ਮੈਂ ਰੈਸ਼ਨਲ ਨੰਬਰਸ ਦੇ ਉੱਪਰ ਅਪਲਾਈ ਕਰਦਾ ਹਾਂ। ਮੰਨ ਲਓ ਮੇਰੇ ਕੋਲ ਫਸਟ ਰੈਸ਼ਨਲ ਨੰਬਰ ਹੈ। ਹੁਣ ਮੈਂ ਕਰਮ ਵਟਾਂਦਰਾ ਗੁਣ ਨੂੰ ਰੈਸ਼ਨਲ ਨੰਬਰ ਉੱਪਰ ਅਪਲਾਈ ਕਰਦਾ ਹਾਂ। ਮੇਰੇ ਤੋਂ ਫਸਟ ਰੈਸ਼ਨਲ ਨੰਬਰ ਹੈ 1/4, ਸੈਕੰਡ ਰੈਸ਼ਨਲ ਨੰਬਰ ਹੈ 1/6। ਇੱਥੇ ਬੱਚਿਓ ਇਹ ਗੱਲ ਯਾਦ ਰੱਖਣੀ ਹੈ ਕਿ ਆਪਾਂ ਸਿਰਫ ਮਲਟੀਪਲਾਈ ਵਾਲਾ ਆਪਰੇਸ਼ਨ ਹੀ ਅਪਲਾਈ ਕਰਨਾ ਹੈ। ਸੋ ਇਸ ਦੇ ਅਕੋਰਡਿੰਗ ਮੈਂ ਪਹਿਲਾਂ 1/4 ਲਿਖਿਆ ਤੇ ਬਾਅਦ ਵਿੱਚ 1/6 ਤੇ ਇਹਨਾਂ ਦੇ ਉੱਪਰ ਮਲਟੀਪਲਾਈ ਵਾਲਾ ਆਪਰੇਸ਼ਨ ਅਪਲਾਈ ਕੀਤਾ, ਤਾਂ ਇਸ ਦਾ ਆਨਸਰ ਬਣੇਗਾ 1/24। ਨੈਕਸਟ ਮੈਂ ਕੀ ਕੀਤਾ ਕਿ 1/6 ਪਹਿਲਾਂ ਰੱਖ ਲਿਆ ਤੇ 1/4 ਨੂੰ ਬਾਅਦ ਚ ਲਿਖਿਆ, ਭਾਵ ਦੋਨੇ ਸੰਖਿਆਵਾਂ ਦਾ ਪਲੇਸ ਚੇਂਜ ਕੀਤਾ ਹੈ। ਪਹਿਲਾਂ ਮੈਂ 1/4 ਨੂੰ ਫਸਟ ਪਲੇਸ ਤੇ ਲਿਖਿਆ ਸੀਗਾ, ਹੁਣ ਮੈਂ 1/6 ਨੂੰ ਫਸਟ ਪਲੇਸ ਤੇ ਲਿਖਿਆ ਹੈ ਤੇ 1/4 ਨੂੰ ਸੈਕੰਡ ਪਲੇਸ ਤੇ। ਤੇ ਇਹਨਾਂ ਉੱਪਰ ਮਲਟੀਪਲਾਈ ਦਾ ਆਪਰੇਸ਼ਨ ਅਪਲਾਈ ਕੀਤਾ ਤਾਂ ਆਨਸਰ ਬਣੇਗਾ 1/24, ਯਾਨੀ ਕਿ 1/24। ਸੋ ਦੋਵਾਂ ਕੇਸਾਂ ਦੇ ਵਿੱਚ ਹੀ ਮੇਰਾ ਆਨਸਰ ਸੇਮ ਆਇਆ ਹੈ। ਪਹਿਲਾ ਰੈਸ਼ਨਲ ਨੰਬਰ x ਹੋਵੇ ਤੇ ਦੂਜਾ ਰੈਸ਼ਨਲ ਨੰਬਰ y, ਤਾਂ ਕਰਮ ਵਟਾਂਦਰਾ ਗੁਣ ਦੇ ਅਕੋਰਡਿੰਗ ਜੇ ਮੈਂ x ਨੂੰ ਪਹਿਲਾਂ ਲਿਖਾਂ ਤੇ y ਨੂੰ ਬਾਅਦ ਵਿੱਚ ਲਿਖਾਂ, ਤਾਂ ਫਿਰ ਮਲਟੀਪਲਾਈ ਦਾ ਆਪਰੇਸ਼ਨ ਅਪਲਾਈ ਕਰਾਂ, ਜਾਂ ਮੈਂ y ਨੂੰ ਪਹਿਲਾਂ ਲਿਖਾਂ ਤੇ x ਨੂੰ ਬਾਅਦ 'ਚ ਲਿਖਾਂ ਤੇ ਫਿਰ ਮਲਟੀਪਲਾਈ ਦਾ ਆਪਰੇਸ਼ਨ ਅਪਲਾਈ ਕਰਾਂ, ਤਾਂ ਦੋਵਾਂ ਕੇਸਾਂ ਦੇ ਵਿੱਚ ਇਹਨਾਂ ਦਾ ਰਿਜ਼ਲਟ, ਇਹਨਾਂ ਦਾ ਆਨਸਰ ਸੇਮ ਆਵੇਗਾ। ਸੋ ਸੰਖਿਆਵਾਂ ਦੇ ਇਸ ਗੁਣ ਨੂੰ ਕਿਹਾ ਜਾਂਦਾ ਹੈ ਕਰਮ ਵਟਾਂਦਰਾ ਗੁਣ। ਨੰਬਰ 3 ਤੇ ਅਸੀਂ ਸੰਖਿਆਵਾਂ ਦੇ ਗੁਣਾਤਮਕ ਤਤਸਮਕ ਬਾਰੇ ਗੱਲ ਕਰਾਂਗੇ, ਜਿਸ ਨੂੰ ਕਿ ਇੰਗਲਿਸ਼ ਵਿੱਚ ਮਲਟੀਪਲੀਕੇਟਿਵ ਆਇਡੈਂਟੀਟੀ ਕਿਹਾ ਜਾਂਦਾ ਹੈ। ਐਗਜ਼ਾਮਪਲ ਦੇ ਤੌਰ ਤੇ ਮੰਨ ਲਓ ਮੈਂ ਕੋਈ ਰੈਸ਼ਨਲ ਨੰਬਰ ਲਿਆ 1/2। ਹੁਣ ਆਪਣੇ ਕੋਲ ਅਜਿਹੀ ਕਿਹੜੀ ਸੰਖਿਆ ਹੋਵੇਗੀ ਜਿਸ ਦੇ ਨਾਲ ਮੈਂ 1/2 ਨੂੰ ਮਲਟੀਪਲਾਈ ਕਰਾਂ ਤੇ ਮੇਰਾ ਆਨਸਰ ਫਿਰ 1/2 ਹੀ ਆਵੇ? ਅਸੀਂ ਜਾਣਦੇ ਹਾਂ ਕਿ ਮੈਥ ਵਿੱਚ ਇੱਕ ਹੀ ਸਾਡੇ ਕੋਲ ਅਜਿਹੀ ਸੰਖਿਆ ਹੈ ਜਿਸ ਨੂੰ ਕਿਸੇ ਵੀ ਸੰਖਿਆ ਦੇ ਨਾਲ ਮਲਟੀਪਲਾਈ ਕਰੀਏ ਤਾਂ ਸੇਮ ਉਹੀ ਆਨਸਰ ਆਉਂਦਾ ਹੈ। ਜਿਵੇਂ 1/2 ਨੂੰ ਇੱਥੇ ਮੈਂ 1 ਨਾਲ ਮਲਟੀਪਲਾਈ ਕੀਤਾ ਤਾਂ ਇਸ ਦਾ ਆਨਸਰ ਵੀ ਮੇਰੇ ਕੋਲ 1/2 ਹੀ ਆਇਆ। ਇੱਕ ਹੋਰ ਐਗਜ਼ਾਮਪਲ ਲੈਂਦੇ ਹਾਂ। ਮੰਨ ਲਓ ਮੇਰੇ ਕੋਲ ਕੋਈ ਰੈਸ਼ਨਲ ਨੰਬਰ ਹੈ 4/5। ਹੁਣ ਮਲਟੀਪਲਾਈ ਦੇ ਕੇਸ ਦੇ ਵਿੱਚ ਮੈਂ 4/5 ਨੂੰ ਕਿਹੜੀ ਸੰਖਿਆ ਦੇ ਨਾਲ, ਕਿਹੜੇ ਰੈਸ਼ਨਲ ਨੰਬਰ ਨਾਲ ਮਲਟੀਪਲਾਈ ਕਰਾਂ ਕਿ ਮੇਰੇ ਕੋਲ ਇਹਦਾ ਆਨਸਰ ਫਿਰ 4/5 ਹੀ ਆਵੇ? ਤੇ ਸਾਡੇ ਕੋਲ ਇੱਕ ਹੀ ਅਜਿਹੀ ਸੰਖਿਆ ਹੁੰਦੀ ਹੈ ਜਿਸ ਨੂੰ ਕਿਸੇ ਵੀ ਹੋਰ ਸੰਖਿਆ ਦੇ ਨਾਲ ਮਲਟੀਪਲਾਈ ਕਰੀਏ ਤਾਂ ਉਹੀ ਆਨਸਰ ਆਵੇਗਾ। ਇਸ ਤੋਂ ਬਾਅਦ ਆਪਾਂ ਇਸ ਨੂੰ ਸਿੰਪਲ ਐਗਜ਼ਾਮਪਲ ਲੈ ਕੇ ਸਮਝਦੇ ਹਾਂ। ਮੰਨ ਲਓ ਮੇਰੇ ਕੋਲ ਕੋਈ ਸੰਖਿਆ ਹੈ 7। ਹੁਣ ਮੈਂ 7 ਨੂੰ ਜੇਕਰ 1 ਨਾਲ ਮਲਟੀਪਲਾਈ ਕਰਾਂ ਤਾਂ ਹੀ ਮੇਰੇ ਕੋਲ ਇਹਦਾ ਆਨਸਰ ਫਿਰ 7 ਆਵੇਗਾ। ਇੱਥੇ ਜੋ ਸਾਡੇ ਕੋਲ ਸੰਖਿਆ 1 ਹੈ, 1 ਨੂੰ ਹੀ ਅਸੀਂ ਮਲਟੀਪਲੀਕੇਟਿਵ ਆਇਡੈਂਟੀਟੀ ਕਹਿੰਦੇ ਹਾਂ ਔਰ ਮਲਟੀਪਲੀਕੇਟਿਵ ਆਇਡੈਂਟੀਟੀ ਨੂੰ ਪੰਜਾਬੀ ਵਿੱਚ ਗੁਣਾਤਮਕ ਤਤਸਮਕ ਕਿਹਾ ਜਾਂਦਾ ਹੈ। ਇਹਨਾਂ ਐਗਜ਼ਾਮਪਲਾਂ ਦੇ ਆਧਾਰ ਤੇ ਹੀ ਇਸ ਨੂੰ ਫਾਰਮੂਲੇ ਦੇ ਵਿੱਚ ਇੱਕ ਜਨਰਲ ਫਾਰਮ ਦੇ ਵਿੱਚ ਕਨਵਰਟ ਕੀਤਾ ਜਾ ਸਕਦਾ ਹੈ ਕਿ ਜੇਕਰ ਮੇਰੇ ਕੋਲ x ਕੋਈ ਰੈਸ਼ਨਲ ਨੰਬਰ ਹੋਵੇ ਤਾਂ x ਨੂੰ ਮੈਂ 1 ਨਾਲ ਮਲਟੀਪਲਾਈ ਕਰਾਂਗਾ ਤਾਂ ਹੀ ਮੇਰੇ ਕੋਲ ਵਾਪਸ x ਆਵੇਗਾ। So here 1 is the multiplicative identity in case of multiplication.
ਸੋ ਸਾਰੇ ਬੱਚਿਆਂ ਨੂੰ ਇਹ ਕਨਸੈਪਟ ਚੰਗੀ ਤਰ੍ਹਾਂ ਸਮਝਣੇ ਪੈਣਗੇ ਤਾਂ ਜੋ ਉਹ ਅਭਿਆਸ 1.3 ਦੇ ਸਵਾਲਾਂ ਨੂੰ ਵੀ ਵਧੀਆ ਢੰਗ ਨਾਲ ਹੱਲ ਕਰ ਸਕਣ ਅਤੇ ਇਸ ਤੋਂ ਬਾਅਦਾਂ ਜੋ ਚੈਪਟਰ ਫਸਟ ਦੇ ਵਿੱਚ MCQ ਆਉਣਗੇ, ਉਹਨਾਂ ਦੇ ਆਨਸਰ ਸਹੀ ਢੰਗ ਦੇ ਨਾਲ ਫਾਈਂਡ ਕਰ ਸਕਣ। ਨੰਬਰ 4 ਤੇ ਆਪਾਂ ਸੰਖਿਆਵਾਂ ਦੇ ਸਹਿਚਾਰਤਾ ਗੁਣ ਬਾਰੇ ਗੱਲ ਕਰਦੇ ਹਾਂ। ਸਹਿਚਾਰਤਾ ਗੁਣ ਨੂੰ ਇੰਗਲਿਸ਼ ਵਿੱਚ ਐਸੋਸੀਏਟਿਵ ਪ੍ਰੋਪਰਟੀ ਦਾ ਨਾਮ ਦਿੱਤਾ ਜਾਂਦਾ ਹੈ। ਪਹਿਲਾਂ ਤਾਂ ਸਾਰੇ ਬੱਚਿਆਂ ਨੇ ਇਹ ਗੱਲ ਧਿਆਨ 'ਚ ਰੱਖਣੀ ਹੈ ਕਿ ਜੋ ਸੰਖਿਆਵਾਂ ਦਾ ਸਹਿਚਾਰਤਾ ਗੁਣ ਹੈ, ਉਹ ਤਿੰਨ ਸੰਖਿਆਵਾਂ ਦੇ ਉੱਪਰ ਅਪਲਾਈ ਹੋਵੇਗਾ। ਲਓ, ਐਗਜ਼ਾਮਪਲ ਦੇ ਤੌਰ ਤੇ ਮੇਰੇ ਕੋਲ ਫਸਟ ਰੈਸ਼ਨਲ ਨੰਬਰ ਹੈ 1/2, ਸੈਕੰਡ ਰੈਸ਼ਨਲ ਨੰਬਰ ਹੈ 1/4 ਤੇ ਥਰਡ ਰੈਸ਼ਨਲ ਨੰਬਰ ਹੈ 1/6। ਹੁਣ ਸੰਖਿਆਵਾਂ ਦੇ ਸਹਿਚਾਰਤਾ ਗੁਣ ਨੂੰ ਸਮਝਣ ਵਾਸਤੇ ਅਸੀਂ ਪਹਿਲਾਂ ਕੀ ਕਰਾਂਗੇ ਕਿ ਪਹਿਲਾਂ ਪਹਿਲੀਆਂ ਦੋ ਸੰਖਿਆਵਾਂ ਨੂੰ ਮਲਟੀਪਲਾਈ ਕਰਾਂਗੇ ਤੇ ਜੋ ਉਸ ਦਾ ਆਨਸਰ ਬਣੇਗਾ, ਉਸ ਨੂੰ ਲਾਸਟ ਸੰਖਿਆ ਦੇ ਨਾਲ ਮਲਟੀਪਲਾਈ ਕਰਾਂਗੇ। ਪਹਿਲੀ ਦੋ ਸੰਖਿਆਵਾਂ ਨੂੰ ਜਦੋਂ ਮਲਟੀਪਲਾਈ ਕੀਤਾ ਤਾਂ ਮੇਰੇ ਕੋਲ ਇਹਨਾਂ ਦਾ ਆਨਸਰ ਬਣੇਗਾ 1/8। ਹੁਣ ਇਹਨਾਂ ਦੇ ਆਨਸਰ ਨੂੰ, ਜੋ ਕਿ 1/8 ਹੈ, ਤੀਸਰੀ ਸੰਖਿਆ 1/6 ਦੇ ਨਾਲ ਮਲਟੀਪਲਾਈ ਕਰਨ ਤੇ ਆਨਸਰ ਬਣੇਗਾ 1/48, 1/48। ਔਰ ਨੈਕਸਟ ਸਟੈਪ ਦੇ ਵਿੱਚ ਅਸੀਂ ਲਾਸਟ ਵਾਲੀਆਂ ਦੋ ਸੰਖਿਆਵਾਂ ਨੂੰ ਪਹਿਲਾਂ ਮਲਟੀਪਲਾਈ ਕਰਾਂਗੇ ਤੇ ਜੋ ਉਹਨਾਂ ਦਾ ਆਨਸਰ ਹੋਵੇਗਾ, ਉਸ ਨੂੰ ਪਹਿਲੀ ਸੰਖਿਆ ਦੇ ਨਾਲ ਮਲਟੀਪਲਾਈ ਕੀਤਾ ਜਾਵੇਗਾ। ਹੁਣ ਅਸੀਂ ਲਾਸਟ ਦੋ ਸੰਖਿਆਵਾਂ ਨੂੰ ਮਲਟੀਪਲਾਈ ਜਦੋਂ ਕੀਤਾ ਤਾਂ ਇਹਨਾਂ ਦਾ ਆਨਸਰ ਬਣਿਆ 1/24। ਹੁਣ ਇਹਦੇ ਆਨਸਰ ਨੂੰ ਪਹਿਲੀ ਸੰਖਿਆ ਦੇ ਨਾਲ ਮਲਟੀਪਲਾਈ ਕਰਾਂਗੇ। ਹੁਣ ਇਹ ਸਾਡੇ ਕੋਲ ਦੋ ਰੈਸ਼ਨਲ ਨੰਬਰ ਨੇ ਤੇ ਦੋ ਰੈਸ਼ਨਲ ਨੰਬਰਸ ਨੂੰ ਮਲਟੀਪਲਾਈ ਕਿਵੇਂ ਕਰਦੇ ਹਾਂ ਕਿ ਬਟੇ ਦੇ ਉੱਪਰ ਅਸੀਂ ਅੰਸ਼ਾਂ ਦੀ ਗੁਣਾ ਕਰਦੇ ਹਾਂ ਅਤੇ ਬਟੇ ਤੋਂ ਥੱਲੇ ਅਸੀਂ ਹਰਾਂ ਦੀ ਗੁਣਾ ਕਰਦੇ ਹਾਂ। It means ਕਿ ਅੰਸ਼ ਨੂੰ ਅੰਸ਼ ਨਾਲ ਗੁਣਾ ਕਰਾਂਗੇ ਅਤੇ ਹਰ ਨੂੰ ਹਰ ਦੇ ਨਾਲ। ਇਸ ਦੇ ਅਕੋਰਡਿੰਗ ਇਹਦਾ ਆਨਸਰ ਬਣੇਗਾ 1/48, 1/48। ਸੋ ਇੱਥੇ ਦੋਵਾਂ ਕੇਸਾਂ ਦੇ ਵਿੱਚ ਹੀ ਸਾਡੇ ਕੋਲ ਇਹਨਾਂ ਦਾ ਰਿਜ਼ਲਟ, ਇਹਨਾਂ ਦਾ ਆਨਸਰ ਸੇਮ ਆਇਆ ਹੈ। ਸੋ ਇੱਕ ਵਾਰੀ ਮੈਂ ਫਿਰ ਇਹਨਾਂ ਨੂੰ ਰਿਪੀਟ ਕਰਦਾ ਹਾਂ ਕਿ ਅਸੀਂ ਸਟਾਰਟਿੰਗ ਤੇ ਪਹਿਲੀਆਂ ਦੋ ਸੰਖਿਆਵਾਂ ਨੂੰ ਪਹਿਲਾਂ ਮਲਟੀਪਲਾਈ ਕੀਤਾ ਤੇ ਉਸ ਦੇ ਆਨਸਰ ਨੂੰ ਲਾਸਟ ਵਾਲੀ ਸੰਖਿਆ ਨਾਲ ਮਲਟੀਪਲਾਈ ਕੀਤਾ। ਇਸ ਤੋਂ ਬਾਅਦ ਮੈਂ ਜਿਹੜੀਆਂ ਲਾਸਟ ਦੋ ਸੰਖਿਆਵਾਂ ਸੀ, ਉਹਨਾਂ ਨੂੰ ਪਹਿਲਾਂ ਮਲਟੀਪਲਾਈ ਕੀਤਾ ਤੇ ਉਸ ਦੇ ਆਨਸਰ ਨੂੰ ਪਹਿਲੀ ਸੰਖਿਆ ਨਾਲ ਮਲਟੀਪਲਾਈ ਕੀਤਾ। ਤਾਂ ਦੋਨਾਂ ਕੇਸਾਂ ਦੇ ਵਿੱਚ ਹੀ ਇਹਨਾਂ ਦਾ ਆਨਸਰ ਸੇਮ ਆਇਆ ਹੈ, 1/48। ਹੁਣ ਇਸ ਨੂੰ ਆਪਾਂ ਜਨਰਲ ਫਾਰਮ ਦੇ ਵਿੱਚ ਵੀ ਲਿਖ ਸਕਦੇ ਹਾਂ ਕਿ ਜੇਕਰ ਮੇਰੇ ਕੋਲ ਤਿੰਨ ਰੈਸ਼ਨਲ ਨੰਬਰ ਹੋਣ x, y z। ਤਾਂ ਸਹਿਚਾਰਤਾ ਗੁਣ ਦੇ ਅਕੋਰਡਿੰਗ ਮੈਂ ਇਹਨਾਂ ਨੂੰ ਲਿਖ ਸਕਦਾ ਹਾਂ x multiply y। ਮੈਂ x ਅਤੇ y ਨੂੰ ਪਹਿਲਾਂ ਮਲਟੀਪਲਾਈ ਕਰਾਂਗਾ ਤੇ ਉਸ ਦੇ ਆਨਸਰ ਨੂੰ ਲਾਸਟ ਵਾਲੀ ਸੰਖਿਆ, ਜੋ ਕਿ z ਹੈ, ਉਸ ਦੇ ਨਾਲ ਮਲਟੀਪਲਾਈ ਕਰਾਂਗਾ। ਤੇ ਜਾਂ ਮੈਂ ਲਾਸਟ ਵਾਲੀਆਂ ਦੋ ਸੰਖਿਆਵਾਂ, ਜੋ ਕਿ ਮੇਰੇ ਕੋਲ y ਅਤੇ z ਹਨ, ਇਹਨਾਂ ਨੂੰ ਪਹਿਲਾਂ ਮਲਟੀਪਲਾਈ ਕਰਕੇ ਤੇ ਇਸ ਦੇ ਆਨਸਰ ਨੂੰ ਪਹਿਲੀ ਸੰਖਿਆ x ਦੇ ਨਾਲ ਮਲਟੀਪਲਾਈ ਕਰਾਂਗਾ। ਤਾਂ ਦੋਨਾਂ ਹੀ ਕੇਸਾਂ ਦੇ ਵਿੱਚ ਇਹਨਾਂ ਦੇ ਆਨਸਰ ਸੇਮ ਆਉਣਗੇ। ਤਾਂ ਸੰਖਿਆਵਾਂ ਦੇ ਇਸੇ ਗੁਣ ਨੂੰ ਹੀ ਸੰਖਿਆਵਾਂ ਦਾ ਸਹਿਚਾਰਤਾ ਗੁਣ ਕਿਹਾ ਜਾਂਦਾ ਹੈ, ਜਿਸ ਨੂੰ ਕਿ ਇੰਗਲਿਸ਼ ਵਿੱਚ ਐਸੋਸੀਏਟਿਵ ਪ੍ਰਾਪਰਟੀ ਦਾ ਨਾਮ ਦਿੱਤਾ ਜਾਂਦਾ ਹੈ। ਔਰ ਸਭ ਤੋਂ ਲਾਸਟ ਵਿੱਚ ਨੰਬਰ 5 ਤੇ ਮੈਂ ਸੰਖਿਆਵਾਂ ਦੇ ਵੰਡਕਾਰੀ ਗੁਣ ਬਾਰੇ ਗੱਲ ਕਰਾਂਗਾ। ਸੰਖਿਆਵਾਂ ਦੇ ਵੰਡਕਾਰੀ ਗੁਣ ਨੂੰ ਇੰਗਲਿਸ਼ ਵਿੱਚ ਡਿਸਟ੍ਰੀਬਿਊਟਿਵ ਪ੍ਰਾਪਰਟੀ ਦਾ ਨਾਮ ਦਿੱਤਾ ਜਾਂਦਾ ਹੈ। ਜਿਵੇਂ ਆਪਾਂ ਸਿੱਖਿਆ ਹੈ ਕਿ ਐਸੋਸੀਏਟਿਵ ਪ੍ਰਾਪਰਟੀ ਦੇ ਵਿੱਚ ਸਾਡੇ ਕੋਲ ਟੋਟਲ ਤਿੰਨ ਸੰਖਿਆਵਾਂ ਹੋਣੀਆਂ ਚਾਹੀਦੀਆਂ ਹਨ, ਸੇਮ ਵੰਡਕਾਰੀ ਗੁਣ ਦੇ ਵਿੱਚ ਵੀ ਸਾਡੇ ਕੋਲ ਤਿੰਨ ਸੰਖਿਆਵਾਂ ਦਾ ਹੋਣਾ ਲਾਜ਼ਮੀ ਹੈ। ਮੰਨ ਲਓ ਮੇਰੇ ਕੋਲ ਪਹਿਲੀ ਸੰਖਿਆ x ਹੈ, ਦੂਜੀ ਸੰਖਿਆ y ਅਤੇ ਤੀਜੀ ਸੰਖਿਆ z ਹੈ। ਔਰ ਇਸ ਦੇ ਵਿੱਚ ਇੱਕ ਗੱਲ ਦਾ ਫਰਕ ਹੈ ਕਿ ਐਸੋਸੀਏਟਿਵ ਪ੍ਰਾਪਰਟੀ ਦੇ ਵਿੱਚ ਆਪਰੇਸ਼ਨ ਸੇਮ ਲੱਗਦਾ ਸੀਗਾ, ਜਿਵੇਂ ਆਪਾਂ ਮਲਟੀਪਲਾਈ ਦਾ ਆਪਰੇਸ਼ਨ ਹੀ ਅਪਲਾਈ ਕੀਤਾ ਸੀਗਾ, ਪਰ ਵੰਡਕਾਰੀ ਗੁਣ ਦੇ ਵਿੱਚ ਦੋ ਆਪਰੇਸ਼ਨ ਲੱਗਣਗੇ। ਮਲਟੀਪਲਾਈ ਦਾ ਆਪਰੇਸ਼ਨ ਤਾਂ ਅਪਲਾਈ ਹੋਣਾ ਹੀ ਹੈ, ਮਲਟੀਪਲਾਈ ਦੇ ਨਾਲ ਨਾਲ ਜਾਂ ਤਾਂ ਐਡੀਸ਼ਨ ਵਾਲਾ ਆਪਰੇਸ਼ਨ ਲੱਗੇਗਾ ਤੇ ਜਾਂ ਸਬਟਰੈਕਸ਼ਨ ਵਾਲਾ ਆਪਰੇਸ਼ਨ ਅਪਲਾਈ ਹੋਵੇਗਾ। ਤੇ ਵੰਡਕਾਰੀ ਗੁਣ ਨੂੰ ਆਪਾਂ ਜਨਰਲ ਫਾਰਮ 'ਚ ਲਿਖ ਸਕਦੇ ਹਾਂ x multiply bracket ਵਿੱਚ y plus z। ਜਿਵੇਂ ਕਿ ਆਪਾਂ ਪਹਿਲਾਂ ਗੱਲ ਕੀਤੀ ਹੈ ਕਿ ਸਾਡੇ ਕੋਲ ਵੰਡਕਾਰੀ ਗੁਣ ਦੇ ਵਿੱਚ ਤਿੰਨ ਸੰਖਿਆਵਾਂ ਹੋਣੀਆਂ ਚਾਹੀਦੀਆਂ ਹਨ, x, y ਅਤੇ z, ਤੇ ਦੋ ਆਪਰੇਸ਼ਨਸ ਲੱਗਣਗੇ, ਜਿਵੇਂ ਮਲਟੀਪਲਾਈ ਦਾ ਐਡੀਸ਼ਨ ਦੇ ਨਾਲ ਜਾਂ ਮਲਟੀਪਲਾਈ ਦਾ ਸਬਟਰੈਕਸ਼ਨ ਦੇ ਨਾਲ। ਹੁਣ ਜੋ ਸੰਖਿਆ ਬਰੈਕਟ ਤੋਂ ਬਾਹਰ ਹੁੰਦੀ ਹੈ, ਜਿਵੇਂ ਇੱਥੇ ਮੇਰੇ ਕੋਲ x ਹੈ, ਤਾਂ ਉਹ ਬਰੈਕਟ ਵਿਚਲੀਆਂ ਦੋਵੇਂ ਸੰਖਿਆਵਾਂ ਦੇ ਨਾਲ ਵਾਰੀ-ਵਾਰੀ ਗੁਣਾ ਹੋਵੇਗੀ, ਮਲਟੀਪਲਾਈ ਹੋਵੇਗੀ। ਸੋ ਇਸ ਦੇ ਅਨੁਸਾਰ ਮੈਂ ਲਿਖ ਸਕਦਾ ਹਾਂ x multiply y। ਇਸ ਤੋਂ ਬਾਅਦ ਇੱਥੇ ਪਲੱਸ ਦਾ ਸਾਈਨ ਆਵੇਗਾ, ਕਿਉਂਕਿ ਜਦੋਂ ਮੈਂ x ਨੂੰ z ਨਾਲ ਮਲਟੀਪਲਾਈ ਕਰਾਂਗਾ ਤਾਂ ਉਸ ਤੋਂ ਪਹਿਲਾਂ ਪਲੱਸ ਦਾ ਸਾਈਨ ਆਉਂਦਾ ਹੈ। ਸੋ ਫਸਟ ਸਟੈਪ ਦੇ ਵਿੱਚ ਮੈਂ x ਨੂੰ y ਨਾਲ ਮਲਟੀਪਲਾਈ ਕੀਤਾ, ਤੇ ਸੈਕੰਡ ਦੇ ਵਿੱਚ x ਨੂੰ ਮੈਂ z ਦੇ ਨਾਲ ਮਲਟੀਪਲਾਈ ਕਰਾਂਗਾ। ਸੋ ਇਸ ਤਰ੍ਹਾਂ ਅਸੀਂ ਵੰਡਕਾਰੀ ਗੁਣ ਨੂੰ ਇੱਕ ਜਨਰਲ ਫਾਰਮ ਦੇ ਵਿੱਚ ਲਿਖ ਸਕਦੇ ਹਾਂ। ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ ਕਿ ਗੁਣਾ ਦੇ ਨਾਲ ਐਡੀਸ਼ਨ ਦਾ ਆਪਰੇਸ਼ਨ ਵੀ ਆ ਸਕਦਾ ਹੈ ਅਤੇ ਸਬਟਰੈਕਸ਼ਨ ਦਾ ਵੀ। ਹੁਣ ਮੈਂ ਗੁਣਾ ਦੇ ਨਾਲ ਸਬਟਰੈਕਸ਼ਨ ਵਾਲਾ ਆਪਰੇਸ਼ਨ ਲਵਾਂਗਾ, x ਗੁਣਾ ਬ੍ਰੈਕਟ ਵਿੱਚ y z, ਔਰ ਇਹਦੇ ਵਿੱਚ ਵੀ ਸੇਮ ਹੀ ਆਵੇਗਾ ਕਿ ਜੋ ਸੰਖਿਆ ਬ੍ਰੈਕਟ ਤੋਂ ਬਾਹਰ ਹੈ, ਜਿਵੇਂ ਇੱਥੇ x bracket ਤੋਂ ਬਾਹਰ ਹੈ ਤਾਂ x bracket ਵਿਚਲੀਆਂ ਦੋਵੇਂ ਸੰਖਿਆਵਾਂ ਦੇ ਨਾਲ ਵਾਰੀ-ਵਾਰੀ ਗੁਣਾ ਹੋਵੇਗੀ, ਮਲਟੀਪਲਾਈ ਹੋਵੇਗੀ। ਸੋ ਇਸ ਦੇ ਅਨੁਸਾਰ ਮੈਂ ਪਹਿਲਾਂ x ਨੂੰ ਮਲਟੀਪਲਾਈ ਕਰਾਂਗਾ y ਦੇ ਨਾਲ, ਫਿਰ ਮਾਈਨਸ, ਤੇ ਸੈਕੰਡ ਸਟੈਪ ਦੇ ਵਿੱਚ ਮੈਂ x ਨੂੰ ਮਲਟੀਪਲਾਈ ਕਰਾਂਗਾ z ਦੇ ਨਾਲ। ਸੋ ਸੰਖਿਆਵਾਂ ਦੇ ਅਜਿਹੇ ਗੁਣ ਨੂੰ ਸੰਖਿਆਵਾਂ ਦਾ ਵੰਡਕਾਰੀ ਗੁਣ ਕਿਹਾ ਜਾਂਦਾ ਹੈ। ਕਿ ਜਿਵੇਂ ਆਪਾਂ ਸੰਖਿਆਵਾਂ ਦੇ ਐਸੋਸੀਏਟਿਵ ਪ੍ਰੋਪਰਟੀ ਬਾਰੇ, ਡਿਸਟ੍ਰੀਬਿਊਟਿਵ ਪ੍ਰੋਪਰਟੀ ਬਾਰੇ, ਕਮਿਊਟੇਟਿਵ ਪ੍ਰੋਪਰਟੀ ਬਾਰੇ ਡਿਸਕਸ ਕੀਤਾ ਹੈ, ਤਾਂ ਸਵਾਲਾਂ ਦੇ ਵਿੱਚ ਇਹਨਾਂ ਸਾਰੇ ਗੁਣਾਂ ਦੀ ਆਪਾਂ ਜਾਂਚ ਵੀ ਕਰਾਂਗੇ।